ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਇੱਕ ਨਾ ਪੋਸਟ ਪਾਈ ਸੀ ਕਿ ਕਿਸੇ ਪ੍ਰਚਾਰਕ ਨੇ ਕਿਹਾ ਵਾ ਕਿ ਸੂਰਜ ਦੇਵ ਦੀ ਮਾਤਾ ਨੇ ਆਂਡਾ ਦਿੱਤਾ ਹੈ। ਦੇਖੋ, ਸਾਡੇ ਬਾਰੇ ਕੋਈ ਬੋਲੇ ਹੈਗੇ ਤੇ ਸਾਨੂੰ ਬੁਰਾ ਲੱਗਦਾ ਵਾ, ਤੇ ਜਦ ਅਸੀਂ ਕਿਸੇ ਦੇ ਦੇਵ, ਯਾਨੀ ਕਿ ਹੁਣ ਉਹ ਹਿੰਦੂ ਧਰਮ ਵਾਲੇ ਸੂਰਜ ਦੇਵ ਨੂੰ ਸੂਰਜ ਦੇਵਤਾ ਮੰਨਦੇ ਨੇ ਹੈਗੇ, ਤੇ ਉਹਨਾਂ ਦੀ ਮਾਤਾ ਬਾਰੇ ਆਪਾਂ ਇਸ ਤਰ੍ਹਾਂ ਦੀ ਗੱਲ ਬੋਲਦੇ ਹੈਗੇ ਆ, ਤੇ ਕੀ ਸਾਨੂੰ ਇਹ ਇਹ ਚੰਗਾ ਲੱਗਦਾ ਹੈਗਾ? ਸਾਨੂੰ ਸ਼ੋਭਾ ਦਿੰਦਾ ਹੈਗਾ? ਅਸੀਂ ਕਿਸੇ ਦੇ ਧਰਮ ਦੀਆਂ ਐਗਜ਼ਾਮਪਲਾਂ ਕਿਉਂ ਦਿੰਦੇ ਹੈਗੇ ਆ? ਸਾਡੇ ਤਾਂ ਆਪਣੇ ਧਰਮ ਦੇ ਵਿੱਚ ਐਗਜ਼ਾਮਪਲਾਂ ਦੇਣ ਵਾਸਤੇ ਕੋਈ ਨਹੀਂ ਹੈਗਾ। ਸਾਡੇ ਗੁਰੂ ਸਾਹਿਬਾਨ ਨੇ ਇੰਨੇ ਵੱਡੇ ਵੱਡੇ ਪਰਉਪਕਾਰ ਕੀਤੇ ਹੈਗੇ ਆ। ਹੁਣ ਜਿਹੜੇ ਦੂਸਰੇ ਲੋਕ ਸਾਡੇ ਸਿੱਖ ਧਰਮ ਤੋਂ ਬਾਹਰਲੇ ਲੋਕ ਨੇ ਨਾ, ਜਿੱਦਾਂ ਤੱਕ ਉਹਨਾਂ ਨੂੰ ਸਮਝ ਆਈ, ਤੇ ਸਾਡੇ ਆਪਣੇ ਸਿੱਖ ਧਰਮ ਦੇ ਲੋਕ ਨਾ ਜਿਹੜੇ, ਇਹ ਬੇਸਮਝ ਹੋ ਗਏ ਨੇ। ਬੇਸਮਝ ਇਸ ਲਈ ਹੋ ਗਏ ਨੇ ਕਿ ਦੇਖੋ, ਕਿੱਦਾਂ ਦੀਆਂ ਆਪਾਂ ਇਹ ਗੱਲਾਂ ਕਰਦੇ ਹੈਗੇ ਆ, ਫਿਰ ਆਪਾਂ ਐਗਜ਼ਾਮਪਲਾਂ ਦਿੰਨੇ ਆ। ਜਦੋਂ ਵੀ ਆਪਾਂ ਕੋਈ ਕਥਾਵਾਚਕ ਨੂੰ ਸੁਣੀਏ ਨਾ, ਤੇ ਉਹਨਾਂ ਐਗਜ਼ਾਮਪਲ ਦੇਣੀ ਆ ਦੂਸਰੇ ਧਰਮ ਦੇ ਕਿਸੇ ਨੂੰ ਲੈ ਕੇ ਹੈਗੀ। ਕਿਉਂ ਐਗਜ਼ਾਮਪਲ ਦਿੰਦੇ ਜੇ ਦੂਸਰੇ ਧਰਮ ਦੀ? ਮੈਂ ਤੁਹਾਨੂੰ ਇਹ ਮਤਲਬ ਬਹੁਤ ਵਾਰੀ ਆਪਾਂ ਇਹ ਸੁਣਿਆ ਵੀ ਆ, ਤੇ ਤੁਹਾਨੂੰ ਵੀ ਕਹਿੰਦੇ ਆ ਕਿ ਤੁਸੀਂ ਵੀ ਸੁਣੋਗੇ ਤੇ ਤੁਹਾਨੂੰ ਵੀ ਸੁਣਿਆ ਹੀ ਹੈ ਸ਼ਾਇਦ ਤੁਸੀਂ ਵੀ ਹੈਗੇ ਕਿ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਆਪਣੇ ਧਰਮ ਦੀ ਕਦੀ ਵੀ ਨਹੀਂ ਦਿੰਦੇ ਵੇਖਿਆ ਹੈਗਾ। ਇਹਨਾਂ ਨੇ ਐਗਜ਼ਾਮਪਲ ਦੇਣੀ ਆ ਤੇ ਦੂਸਰੇ ਧਰਮ ਦੀ ਦੇਣੀ ਆ। ਦੇਵ ਹੁਣ ਉਹ ਸੂਰਜ ਦੇਵ ਨੂੰ ਦੇਵਤਾ ਮੰਨਦੇ ਨੇ ਹਿੰਦੂ, ਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਉਹਨਾਂ ਦੀ ਮਾਤਾ ਦੇ ਬਾਰੇ ਇਸ ਤਰ੍ਹਾਂ ਬੋਲਦੇ ਹੈਗੇ ਆ, ਕੀ ਉਹ ਬਰਦਾਸ਼ਤ ਕਰਨਗੇ ਇਹ ਵਾਲੀਆਂ ਚੀਜ਼ਾਂ? ਮੈਂ ਵੈਸੇ ਉਹ ਕਲਿੱਪ ਕੱਟੀ ਹੋਈ ਹੈ, ਜਿਸ ਨੇ ਮਤਲਬ ਪੱਤਰਕਾਰ ਨੇ ਉਸ ਦੀ ਇੰਟਰਵਿਊ ਲਈ ਹੈ ਨਾ, ਤੇ ਉਸਨੇ ਇਹ ਬੋਲਿਆ ਕਿ ਤੁਸੀਂ ਕਿਹੜੇ ਗ੍ਰੰਥ ਵਿੱਚੋਂ ਪੜ੍ਹਿਆ ਇਹ ਵਾਲੀ ਚੀਜ਼ ਹੈਗੀ? ਤੇ ਉਹ ਕਹਿੰਦਾ, ਮੈਂ ਕੋਈ ਗ੍ਰੰਥ ਨਹੀਂ ਪੜ੍ਹਿਆ, ਜਿੰਨੇ ਮੈਂ ਗ੍ਰੰਥ ਪੜ੍ਹ ਚੁੱਕਾ ਵਾਂ, ਹੁਣ ਅੱਗੇ ਮੈਂ ਹੋਰ ਪੜ੍ਹਨ ਦੀ ਮੈਨੂੰ ਜ਼ਰੂਰਤ ਵੀ ਨਹੀਂ ਹੈਗੀ। ਚਲੋ ਉਹ ਠੀਕ ਹੈ, ਵੱਖਰੀ ਗੱਲ ਹੈ, ਤੁਸੀਂ ਪੜ੍ਹਨਾ ਜਾਂ ਨਹੀਂ ਪੜ੍ਹਨਾ ਹੈਗਾ, ਪਰ ਦੂਜਿਆਂ ਨੂੰ ਤਾਂ ਨਾ ਕਮ ਸੇ ਕਮ ਇਸ ਤਰ੍ਹਾਂ ਦੀਆਂ ਗੱਲਾਂ ਕਰੋ ਹੈਗੇ, ਨਾ ਦੱਸੋ ਹੈਗੇ, ਇਸ ਤਰ੍ਹਾਂ ਦੇ ਮਤਲਬ ਸਿੱਖਿਆ ਤਾਂ ਨਾ ਨਾ ਦਿਓ ਹੈਗੇ ਕਿ ਇਹ ਚੀਜ਼ਾਂ ਹੈਗੀਆਂ ਵਾ। ਜੋ ਸਹੀ ਹੈ ਤਾਂ ਤੁਸੀਂ ਜੇ ਨਹੀਂ ਬੋਲ ਸਕਦੇ ਹੈਗੇ ਤੇ ਨਾ ਬੋਲੋ ਹੈਗੇ, ਕੀ ਜ਼ਰੂਰਤ ਪਈ ਹੈਗੀ ਹੈ ਬੋਲਣ ਦੀ ਸਾਨੂੰ ਹੈਗੀ? ਇਸ ਕਰਕੇ ਜੋ ਸਹੀ ਪ੍ਰਚਾਰ ਹੈਗੀ ਆ ਗੁਰਬਾਣੀ ਦਾ, ਉਹ ਪ੍ਰਚਾਰ ਕਰੋ। ਸਿੱਖ ਪ੍ਰਚਾਰ ਖਾਸ ਕਰਕੇ ਹੈਗੇ ਜਿਹੜੇ, ਇਹ ਗੱਲਾਂ ਵੱਲ ਧਿਆਨ ਰੱਖੋ ਰੱਖੋ ਹੈਗੇ। ਜਦ ਅਸੀਂ ਇਹ ਬੋਲਦੇ ਇੱਕ ਪਾਸੇ ਕਿ ਸਿੱਖੀ ਜਿਹੜੀ ਆ ਉਹਨੂੰ ਢਾਹ ਲੱਗੀ ਆ, ਉਹ ਘਟਦੀ ਜਾ ਰਹੀ ਹੈ, ਜੇ ਉਹ ਹੈਗੇ, ਜਦ ਅਸੀਂ ਖੁਦ ਜਿਹੜੇ ਮੋਤਬਰ ਬੰਦੇ ਹੈਗੇ ਆ।
ਤੇ ਉਹ ਉਹਨਾਂ ਨੂੰ ਜਦੋਂ ਉਹਨਾਂ ਦੀਆਂ ਵੀਡੀਓ ਚੈੱਕ ਕਰੋਗੇ, ਜਦੋਂ ਤੁਸੀਂ ਉਹਨਾਂ ਨੂੰ ਕਮੈਂਟਾਂ ਵਿੱਚ ਤੁਸੀਂ ਵੇਖਦੇ ਹੋ ਨਾ ਕਿ ਗਾਲਾਂ ਦਿੰਦੇ ਲੋਕ ਹੈਗੇ, ਤਾਂ ਫਿਰ ਢਾਹ ਆਪੇ ਹੀ ਲੱਗਦੀ ਹੈਗੀ ਹੈ। ਲੋਕ ਆਪੇ ਫਿਰ ਉਹ ਕਹਿੰਦੇ ਨੇ ਕਿ ਜਦੋਂ ਇਹਨਾਂ ਨੂੰ ਖੁਦ ਨੂੰ ਬੋਲਣ ਦੀ ਸਮਝ ਨਹੀਂ ਹੈਗੀ ਤੇ ਇਹਨਾਂ ਨੇ ਕੀ ਸਿਖਾਉਣਾ ਹੈਗਾ ਸਾਨੂੰ ਅੱਗੇ। ਪ੍ਰਚਾਰਕ ਤੁਸੀਂ ਹੁਣ ਦੇਖੋ, ਭਾਈ ਗੁਰੂ ਇਕਬਾਲ ਸਿੰਘ, ਮੈਂ ਨਾਂ ਲੈਂਦੀ ਹੈਗੀ ਆ, ਵੈਸੇ ਤਾਂ ਮੈਂ ਚਾਹੁੰਦੀ ਨਹੀਂ ਸੀ ਕਿ ਨਾਂ ਲੈਣਾ ਹੈਗਾ। ਭਾਈ ਗੁਰੂ ਇਕਬਾਲ ਸਿੰਘ, ਮੈਂ ਬਹੁਤ ਦੇਰ ਤੋਂ ਉਹਨਾਂ ਨੂੰ ਸੁਣਦੀ ਆ ਰਹੀ ਹੈਗੀ ਆ, ਤਕਰੀਬਨ ਮੈਂ ਬਚਪਨ ਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ ਬਹੁਤ ਸੁਣਿਆ ਹੈਗਾ ਵਾ। ਤੇ ਉਹਨਾਂ ਨੇ ਜਿਹੜੀ ਵੀਡੀਓ ਪਾਈ ਹੈਗੀ ਇੱਕ ਕਿ ਸੀਮੈਂਟ ਬਜਰੀ ਨੂੰ ਗੁਰਬਾਣੀ ਸੁਣਾਓ, ਕਿ ਸੀਮੈਂਟ ਗੁਰੂ ਬਾਣੀ ਸੁਣ ਸਕਦਾ ਹੈਗਾ, ਬਜਰੀ ਗੁਰਬਾਣੀ ਸੁਣ ਸਕਦੀ ਹੈਗੀ ਆ? ਕੀ ਉਹਨਾਂ ਨੂੰ ਸਮਝ ਹੈ ਇਹ ਚੀਜ਼ ਦੀ ਹੈਗੀ ਕਿ ਗੁਰਬਾਣੀ ਕੀ ਚੀਜ਼ ਹੈਗੀ ਆ? ਤੇ ਜੇ ਜੇ ਬੰਦਿਆਂ ਨੂੰ ਸਮਝ ਨਹੀਂ ਆਉਂਦੀ ਤੇ ਤੁਸੀਂ ਸੋਚੋ ਕਿ ਜਿਹੜੀਆਂ ਬੇਜਾਨ ਚੀਜ਼ਾਂ ਵਾ ਉਹਨਾਂ ਨੂੰ ਸਮਝ ਆਉਂਦੀ ਹੈਗੀ ਆ। ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਗੱਲਾਂ ਹੈਗੀਆਂ ਵਾ, ਜਦ ਬੇਤੁਕੀਆਂ ਗੱਲਾਂ ਕਰ ਕਰਕੇ ਤੁਸੀਂ ਪ੍ਰਚਾਰ ਕਰੋਗੇ ਅੱਗੇ ਤੇ ਕੀ ਕੀ ਅਸਰ ਪਏਗਾ ਇਸ ਤੇ? ਢਾਹ ਕਿਉਂ ਲੱਗੀ ਹੋਈ ਹੈ ਸਿੱਖੀ ਨੂੰ ਹੈਗੀ? ਇਸੇ ਕਰਕੇ ਲੱਗੀ ਹੋਈ ਹੈਗੀ ਆ ਕਿ ਜਿਹੜੇ ਲੋਕ ਨੇ ਹੈਗੇ ਉਹ ਜੁੜਨ ਦੀ ਬਜਾਏ ਟੁੱਟਦੇ ਆ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕ੍ਰਿਸਚਨ ਜਿਹੜੇ ਹੈਗੇ ਆ ਉਹ ਉਧਰ ਲੋਕ ਜਾ ਰਹੇ ਹੈਗੇ ਆ, ਤੁਸੀਂ ਐਸੀ ਸਮਾਜ ਨੂੰ ਕਹਿ ਰਹੇ ਹੋ ਕਿ ਐਸੀ ਸਮਾਜ ਜਿਹੜਾ ਉਹ ਸਾਰਾ ਉਧਰ ਜਾ ਰਿਹਾ। ਐਸੀ ਸਮਾਜ ਇਕੱਲਾ ਹੀ ਨਹੀਂ ਜਾ ਰਿਹਾ ਹੈਗਾ। ਤੁਸੀਂ ਇਹ ਸੋਚੋ ਕਿ ਜਿਹੜੇ ਜ਼ਿਮੀਂਦਾਰ ਭਰਾ ਹੈ ਨਾ, ਜੇ ਉਹ ਪਾਸਟਰ ਬਣੇ ਆ ਤੇ ਜਿਹੜੇ ਐਸੀ ਸਮਾਜ ਦੇ ਆ ਨਾ ਲੋਕ, ਉਹ ਸੇਵਕ ਬਣੇ ਆ ਫਿਰ ਉਧਰ ਜਾ ਕੇ ਅੱਗੇ। ਦਿੱਕਤ ਕਿ ਕਿਸ ਗੱਲ ਦੀ, ਪਰੇਸ਼ਾਨੀ ਕਿਸ ਗੱਲ ਦੀ ਕਰ ਰਹੇ ਹੈਗੇ ਹੋ ਤੁਸੀਂ? ਪਾਸਟਰ ਵੀ ਤੇ ਬਣੇ ਆ ਨਾ ਉੱਥੇ, ਜ਼ਿਮੀਂਦਾਰ ਭਰਾ ਪਾਸਟਰ ਬਣੇ ਆ, ਅੰਕੁਰ ਨਰੂਲਾ ਹੈਗਾ, ਹੋਰ ਵੀ ਕਿੰਨੇ ਨਾਮ ਹੈਗੇ ਨੇ ਜਿਹੜੇ ਉਹ ਜ਼ਿਮੀਂਦਾਰ ਭਰਾ ਨੇ ਹੈਗੇ। ਤੇ ਫਿਰ ਤੁਸੀਂ ਏਦਾਂ ਕਿਉਂ ਕਹਿੰਦੇ ਹੈਗੇ ਹੋ ਕਿ ਐਸੀ ਸਮਾਜ, ਕੱਲਾ ਐਸੀ ਸਮਾਜ ਹੀ ਤੇ ਨਹੀਂ ਗਿਆ ਹੈਗਾ, ਬਾਕੀ ਸਾਰੇ ਹੀ ਗਏ ਹੈਗੇ ਨੇ। ਤੁਸੀਂ ਕਮ ਸੇ ਕਮ ਇੰਨਾ ਧਿਆਨ ਰੱਖੋ ਹੈਗੇ ਕਿ ਅਸੀਂ ਕਿਸੇ ਦੇ ਬਾਰੇ ਕਿਵੇਂ ਬੋਲਣਾ ਹੈਗਾ ਵਾ, ਕਿ ਕੀ ਬੋਲਣਾ ਚਾਹੀਦਾ ਸਾਨੂੰ ਇਸ ਤਰ੍ਹਾਂ ਕਿ ਨਹੀਂ ਬੋਲਣਾ ਚਾਹੀਦਾ। ਜਿਹੜਾ ਮਰਜ਼ੀ ਧਰਮ ਜੁਆਇਨ ਕਰੋ ਹੈਗੇ, ਕੋਈ ਕੋਈ ਦਿੱਕਤ ਨਹੀਂ ਹੈਗੀ। ਜਿੱਥੇ ਕਿਸੇ ਦਾ ਮਨ ਰੀਝਦਾ ਵਾ ਉੱਥੇ ਜਾਓ ਹੈਗੇ। ਜ਼ਰੂਰੀ ਥੋੜੀ ਨਾ ਹੈ ਕਿ ਕੋਈ ਬੰਦਸ਼ ਹੈਗੀ ਆ, ਕੋਈ ਸੰਗਲ ਮਾਰਿਆ ਹੈਗਾ ਵਾ, ਕੋਈ ਗੁਲਾਮੀ ਹੈ ਕੋਈ ਕਿਸੇ ਨੂੰ ਕਿਸੇ ਧਰਮ ਦੀ ਹੈਗੀ। ਆਜ਼ਾਦ ਹੀ ਨੇ ਮਨੁੱਖ, ਜਿੱਥੇ ਜੀ ਚਾਹੇ ਉਹ ਜਾ ਸਕਦਾ ਹੈਗਾ ਵਾ, ਜਿਹੜਾ ਮਰਜ਼ੀ ਧਰਮ ਅਪਣਾ ਸਕਦਾ ਹੈਗਾ ਵਾ। ਜੇ ਇੱਥੇ ਇਹਦੇ ਵਿੱਚ ਬੰਦਿਸ਼ ਕਿਸੇ ਨੂੰ ਕੋਈ ਨਹੀਂ ਹੈਗੀ। ਤੇ ਫਿਰ ਉਹ ਏਦਾਂ ਵੀ ਨਹੀਂ ਨਾ ਕਹਿਣਾ ਚਾਹੀਦਾ ਹੈਗਾ ਕਿ ਇਹ ਇੱਕ ਹੀ ਸਮਾਜ ਨੂੰ ਕਹੀ ਜਾਣਾ ਬਾਰ-ਬਾਰ ਕਿ ਐਸੀ ਸਮਾਜ ਜਾ ਰਿਹਾ ਹੈਗਾ ਵਾ। ਐਸੀ ਕਿਉਂ ਜਾ ਰਿਹਾ ਹੈਗਾ ਵਾ? ਜ਼ਿਮੀਂਦਾਰ ਭਰਾ ਵੀ ਜਾ ਰਹੇ ਨੇ ਹੈਗੇ। ਉਹ ਜੇ ਉਹ ਜਾ ਰਹੇ ਨੇ, ਉਹ ਉਧਰ ਜਾ ਕੇ ਪਾਸਟਰ ਬਣਦੇ ਨੇ।
ਸੋ ਮਿਹਰਬਾਨੀ ਕਰਕੇ ਹੈਗੇ ਸਿੱਖ ਪ੍ਰਚਾਰ ਜਿਹੜੇ ਹੈਗੇ ਨੇ, ਮੈਂ ਕੱਲ ਵੇਖੀ ਹੈਗੀ ਇੱਕ ਬੀਬੀ ਜਿਹੜੀ ਬੇਅੰਤ ਕੌਰ ਆ, ਉਹਨਾਂ ਦੇ ਬਾਰੇ ਕੁਝ ਬੋਲ ਰਹੇ ਸੀ। ਹੁਣ ਬੀਬੀ ਜਦ ਕਹਿੰਦੇ ਨਾ ਉਹ, ਮੈਂ ਹੁਣ ਉਹ ਕੀ ਗੱਲ ਕਵਾਂ ਕਿ ਕਹਿੰਦੇ ਕਿਸੇ ਨੇ ਇੱਕ ਗੱਲ ਕਹੀ ਸੀ ਕਿ ਜਦ ਪੈਰ ਸੜਦੇ ਆ ਨਾ ਤੇ ਫਿਰ ਆਪਣੇ ਬੱਚੇ ਵੀ ਲੋਕ ਜਿਹੜੇ ਆ ਨਾ ਉਹ ਪੈਰਾਂ ਥੱਲੇ ਲੈ ਲੈਂਦੇ ਹੈਗੇ ਨੇ। ਤੇ ਉਹ ਬੀਬੀ ਬੇਅੰਤ ਕੌਰ ਨੂੰ ਦੇਖੋ ਹੈਗੇ ਕਿੰਨਾ ਗੁੱਸੇ ਵਿੱਚ ਆਏ, ਉਹਦੇ ਬਾਰੇ ਵੀਡੀਓ ਪਾਈ ਕਿਸੇ ਨੇ ਹੈਗੇ ਕਿ ਬੀਬੀ ਉਹ ਮੇਕਅਪ ਕਰਦੀ ਹੈ ਜਾਂ ਇਸ ਤਰ੍ਹਾਂ ਦਾ ਕੁਝ ਬੋਲਿਆ ਉਹਨਾਂ ਦੇ ਬਾਰੇ ਗਲਤ ਹੈਗੇ। ਤੇ ਫਿਰ ਸੋ ਇਸ ਤਰ੍ਹਾਂ ਵਾ ਕਿ ਜੇ ਆਪਾਂ ਕਿਸੇ ਦੇ ਬਾਰੇ ਬੋਲਦੇ ਆ ਨਾ ਤੇ ਜਾਂ ਤੇ ਫਿਰ ਉਹ ਬੋਲੋ ਨਾ, ਤੇ ਜਾਂ ਜੇ ਬੋਲਣਾ ਹੈ ਤੇ ਫਿਰ ਸਹੀ ਢੰਗ ਨਾਲ ਬੋਲੋ ਹੈਗੇ। ਕਿਉਂ ਕਿਉਂ ਕਿਸੇ ਦੇ ਬਾਰੇ ਇਸ ਤਰ੍ਹਾਂ ਬੋਲਦੇ ਹੈਗੇ? ਬੀਬੀ ਨੇ ਲਿਪਸਟਿਕ ਬਿੰਦੀ, ਮੈਂ ਤਾਂ ਅਜੇ ਤੱਕ ਕਦੀ ਬੀਬੀ ਬੇਅੰਤ ਕੌਰ ਨੂੰ ਮਤਲਬ ਕਵੀਸ਼ਰੀ ਕਰਦੇ ਨੇ, ਉਹਨਾਂ ਦੀ ਕਵੀਸ਼ਰੀ ਸੁਣੀ ਆ, ਵਧੀਆ ਹੈਗੀ ਆ, ਮੈਂ ਤੇ ਕਦੀ ਲਿਪਸਟਿਕ ਬਿੰਦੀ ਲਾਈ ਵੇਖੀ ਨਹੀਂ ਹੈਗੀ। ਤੇ ਜੇ ਕਿਸੇ ਨੂੰ ਨਜਾਇਜ਼ ਭੰਡਣਾ ਹੈਗਾ ਵਾ ਤੇ ਉਹ ਉਹ ਗੱਲ ਗਲਤ ਹੈ। ਬਾਕੀ ਜਿਹੜੇ ਸਿੱਖੀ ਪ੍ਰਚਾਰਕ ਹੈਗੇ ਆ ਨਾ, ਉਹ ਸਾਰੇ ਹਰ ਕਿਸੇ ਇੱਕ ਦੂਜੇ ਨੂੰ ਭੰਡ ਹੀ ਰਹੇ ਹੈਗੇ ਨੇ। ਪ੍ਰਚਾਰ ਜਿਹੜਾ ਵਾ ਨਾ ਉਹ ਸਿੱਖੀ ਦਾ, ਗੁਰਬਾਣੀ ਦਾ ਪ੍ਰਚਾਰ ਨਹੀਂ ਕਰ ਰਹੇ, ਭੰਡੀ ਪ੍ਰਚਾਰ ਕਰ ਰਹੇ ਹੈਗੇ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨੂੰ ਚੰਗੀ ਲੱਗੀ ਹੈਗੀ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਹੈਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਰਜ ਦੇਵਤਾ ਆ, ਇਹਦੀ ਮਾਂ ਨੇ ਵੀ ਆਂਡਾ ਦਿੱਤਾ। ਹੁਣ ਸੁਣ ਲਓ ਗ੍ਰੰਥਾਂ ਦੀ ਜੋ ਵਿਚਾਰਧਾਰਾ ਆ।